ਤੁਰ ਪਿਆ ਮੈਂ, ਚੰਗਾ।
ਆਵਾ ਤੇਰੇ ਨਾਲ।
ਮੈਂ ਇਕੱਲਾ ਹੀ ਹਾਂ।
ਅੱਛਾ, ਤੂੰ ਤਾਂ ਆਉਣਾ ਵੀ ਆਦਾ ਫਟਾਫਟ ਯਾਰ।
ਕਿੱਥੇ ਆਵਾਂ, ਦੱਸ ਮੈਨੂੰ।
ਡੰਪ ਰੋਡ ਤੇ ਆਇਆ, ਮੈਂ ਆਪੇ ਦੇਖ ਲਊਂ ਤੈਨੂੰ।
ਦੇਖਿਆ, ਦਿਖਾਈ, ਦਿਖਾਈ। ਪੰਜ ਸੌ ਰੁਪਏ ਦੇ।
ਪੰਜ ਸੌ ਰੁਪਏ ਦੀ।
ਜੇ ਰੱਖਣੀ ਬਚਤ ਤੇ ਚਾਹੁੰਦੇ ਤੁਹਾਡਾ ਕੋਈ ਅਸੀਂ ਉਹ ਨਾ ਕਰੀਏ, ਚੁੱਪ ਕਰਕੇ ਸਮਾਨ ਦੇ ਦਿਓ। ਅੱਜ ਕਿੰਨਾ ਵਿੱਚ ਹੈ? ਹੈ ਪੰਜ ਸੌ ਵਿੱਚ ਹੈ।
ਜੇ ਹੋਊਗਾ ਮੈਂ ਦੇ ਬਾਬਾ ਵਰਮਾ ਜੀ।
ਥੋੜੇ ਕੋਟ ਪੈਣੀ ਆ, ਮੈਂ ਦੱਸਦੀ ਤੁਹਾਨੂੰ। ਬੰਦਿਆਂ ਨੂੰ ਕਹਿਣ ਲੱਗ ਰਿਹਾ ਮੈਂ ਮੈਂ ਤੁਹਾਨੂੰ ਬੰਦਿਆਂ ਨੂੰ ਕਹਿਣ ਲੱਗਾ।
ਨਹੀਂ ਬਾਬਾ ਬਾਬਾ ਜੀ, ਹੁੰਦਾ ਬਾਬਾ ਜੀ ਦੇ ਦਿੰਦਾ, ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ।
ਕੱਢ ਦੇ ਕਿੱਥੇ? ਕੱਢ ਦੇ ਕਿੱਥੇ? ਤੂੰ ਦੱਸਦਾ ਕਿ ਨਾ?
ਬਾਬਾ ਜੀ ਦੇਖੋ, ਮੇਰੇ ਕੋਲ ਪੁੱਤ ਨਹੀਂ ਆਇਆ, ਪੁੱਤ ਨੂੰ ਬਾਬਾ ਜੀ ਦੇਖੋ। ਬਾਬਾ ਜੀ, ਬਾਬਾ ਜੀ, ਬਾਬਾ ਜੀ, ਜੇ ਕੋਈ ਹੁਣ ਹੋਊ, ਜੇ ਹੁਣ ਫੇਰ ਕਹੇ ਬਾਬਾ ਨਹੀਂ, ਜੇ ਹੁਣ ਹੁੰਦਾ ਮੈਂ ਦੇ- ਜੇ ਹੁੰਦਾ ਦੇ ਦਿੰਦਾ ਬਾਬਾ ਜੀ।
ਹਟ ਹਟ, ਤੂੰ ਕੱਢਣਾ ਕਿ ਕੱਢ ਦੇ ਨੂੰ ਕੱਢ ਦੂੰ, ਕੱਢ ਕੱਢ ਦੇ।
ਬਾਬਾ ਜੀ, ਬਾਬਾ ਜੀ, ਜੇ ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ। ਕਿੱਥੇ ਓਏ?
ਇਹ ਮਨੁੱਖ ਫੜਿਆ ਸੀ ਅੱਜ, ਸਾਡੇ ਪੱਕੇ ਪ੍ਰੂਫ ਪਏ ਨੇ।
ਹੁਣ ਮੈਨੂੰ ਮਾ
ਨੌਜਵਾਨ ਬੱਚਿਆਂ ਨੂੰ ਚਿੱਟੇ ਤੇ ਲਾਉਂਦਾ ਬੰਦਾ ਇਹ। ਗੁਰੂ ਘਰ ਬਾਬਾ ਜੀਵਨ ਸਿੰਘ ਦਾ ਹੈੱਡ ਗ੍ਰੰਥੀ ਹੋ ਕੇ ਇਹ ਚਿੱਟੇ ਤੇ ਲਾਉਂਦਾ ਜਵਾਕਾਂ ਨੂੰ।
ਪਹਿਲੀ ਵਾਰ ਹੋਇਆ। ਤਾਂ ਬਾਬਾ ਜੀ ਮੈਂ ਪੰਜ ਸੌ ਦਿੱਤਾ ਬਾਬਾ ਜੀ।
ਅੱਜ ਕਿੰਨੇ ਵਿੱਚ ਹੈ? ਪਹਿਲਾਂ ਮੈਂ
ਮੈਂ ਨਾ ਪਹਿਲਾਂ ਬਾਬਾ ਜੀ ਕਦੇ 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 ਬਾਬਾ ਜੀ ਮੈਂ ਨਹੀਂ ਰੋਜ਼ ਨਹੀਂ ਬਾਬਾ ਜੀ।
ਘਰਾਂ ਦਾ ਹੱਕਦਾਰ ਨਹੀਂ ਹੈਗਾ ਕੋਈ।
ਨਹੀਂ ਹੁਣ ਤੋਂ ਅੱਗੇ ਤੋਂ ਬਾਬਾ ਜੀ ਕੋਈ ਗਲਤੀ ਨਹੀਂ ਹੋਈ ਬਾਬਾ ਜੀ।
ਰੋ ਰੋਡਾ ਬੰਦਾ ਕਰੇ ਛੱਡ ਦਈਏ ਉਹਨੂੰ। ਤੂੰ ਗੁਰੂ ਘਰ ਦਾ ਗ੍ਰੰਥੀ ਹੋ ਕੇ ਚਿੱਟੇ ਵੇਚਦਾ ਗਾਂ ਬੰਦਾ ਕਿਹਦੇ ਲਗਾਉਣਾ?
ਵੀ ਗੱਲ ਬਾਬਾ ਜੀ ਕੋਈ ਬਾਬਾ ਜੀ ਬਸ ਉਹ ਤਾਂ ਆਪਣੀ ਅੱਛੀ ਆ ਕੇ ਲੈ ਕੇ ਜਾਂਦੀ। ਮੈਂ ਮੈਨੂੰ ਇਹ ਨਹੀਂ ਪਤਾ ਬਾਬਾ ਕਿੱਥੋਂ ਆਉਂਦਾ ਕਿੱਥੋਂ।
ਕਿਹਦੇ ਲਗਾਉਣਾ? ਤੈਨੂੰ ਪਤਾ ਹੁਣ ਤੇਰੇ ਸਿਰ ਤੇ ਫੇਰ ਫਿਰਦਾ ਤੂੰ ਤੇਰੇ ਸਿਰ ਤੇ ਫਿਰ ਆ ਬੜੇ ਲੱਕ ਡੰਡਾ ਕਿ ਡੰਡਾ ਚੱਕ ਲਿਆ, ਡੰਡਾ ਚੱਕ ਲਿਆ।
ਬਾਬਾ ਜੀ ਦੇਖੋ ਜੀ, ਮੈਂ ਬਚਨ ਮੈਂ ਬਚਨ ਮੈਂ ਬਚਨ ਵਾਸਤੇ ਮੈਂ ਬਚਨ ਵਾਸਤੇ ਮੈਂ ਬਚਨ ਵਾਸਤੇ ਦੱਸ ਦਿੰਦਾ ਬਾਬਾ ਜੀ।
ਦੱਸ ਬੋਲ।
ਕਿੰਨੇ ਦਾ ਵੇਚਤਾ ਹੁਣ ਤੱਕ? ਮੈਂ ਤਾਂ ਬਾਬਾ ਜੀ ਦੋ ਕੁ ਹਜ਼ਾਰ ਦੀ ਬਸ ਬਸ।
ਨੂੰ ਫੇਸਬੁੱਕਾਂ ਤੇ ਹੋਰ ਤੇ ਲੋਕ ਕਮੈਂਟ ਕਰਦੇ ਆ ਵੀ ਗ੍ਰੰਥੀਆਂ ਨੂੰ ਕੁੱਟਦੇ ਹੋ। ਅਸੀਂ ਗ੍ਰੰਥੀਆਂ ਸਤਿਕਾਰ ਵੀ ਬਹਾਲ ਕਰਾਉਣੇ ਆ। ਆਹ ਦੇਖੋ ਗ੍ਰੰਥੀ ਦੀ ਕਰਤੂਤ।
ਇੱਥੇ ਮਹਾਰਾਜ ਦਾ ਸਰੂਪ ਆ ਜਿਹੜਾ ਚਿੱਟਾ ਲਾਉਂਦਾ, ਜੇਬ 'ਚ ਬੀੜੀਆਂ ਪਾ ਕੇ ਲੈ ਕੇ ਆਉਂਦਾ। ਤੂੰ ਰੋਕਣਾ ਕੀ, ਤੂੰ ਅੰਦਰ ਵੜਨ ਲੱਗ ਰਿਹਾ ਉਹਨਾਂ ਨੂੰ।
ਫੋਨ ਨੰਬਰ ਲਿਆ।
ਹੈਲੋ,
ਹਾਂ, ਕਿੱਥੇ ਆ ਵੀਰੇ?
ਮੈਂ ਬਾਬਾ ਉਰੀ ਸੀਗਾ।
ਬਈ ਸਮਾਨ ਲੈਣਾ ਹੈ।
ਕੱਲ ਨੂੰ ਜੇ ਬਾਬਾ ਬਣ ਗਿਆ, ਮੈਂ ਫੋਨ ਕਰ ਦੇਣਾ।
ਆ ਦੇਖ ਲਓ, ਆ ਦੇਖ, ਆ ਦੇਖ ਲਓ।
ਆ ਕੁੜੀ ਲੈ ਕੇ ਚੱਕ ਲੱਗੀ ਹੋਈ ਆ, ਲੱਗੀ ਹੋਈ। ਇੱਕ ਮਿੰਟ ਮਿੰਟ, ਇੱਕ ਮਿੰਟ ਦਾ ਖੜ ਦੋ, ਇੱਕ ਮਿੰਟ ਦਾ ਖੜ ਦੋ।
ਇੱਕ ਮਿੰਟ,
ਖੜ ਜਾ ਯਾਰ, ਇੱਕ ਮਿੰਟ ਤੁਸੀਂ ਲੈ ਲੈ, ਇੱਕ ਮਿੰਟ ਨਹੀਂ, ਇੱਕ ਮਿੰਟ।
ਯਾਰ ਮੈਂ ਤੂੰ ਸਰਕਾਰ ਦੋ ਹੈਗੇ ਤੁਸੀਂ ਲੈ ਲਓ, ਇੱਕ ਮਿੰਟ ਲੈ ਕੇ ਜਾ।
ਲੈ ਕੇ ਲੈ ਕੇ ਜਾ ਯਾਰ, ਲੈ ਕੇ ਜਾ ਰਹੇ ਹੋ।
ਕੱਲ ਕਮਾਲ ਹੋ ਗਈ, ਚਿੱਟਾ ਬੰਦਾ ਵੇਚ ਰਿਹਾ ਹੈਗਾ, ਤੁਸੀਂ ਭੱਜੇ ਜਾ ਰਹੇ ਹੋ ਲੈ ਕੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ।
ਪੂਰਾ ਜਿੰਨਾ ਉਹਨੇ ਕਿਹਾ ਉਨੇ ਹੁੰਦਾ।
ਬਸ ਠੀਕ ਹੈ,
ਠੀਕ ਹੈ, ਜਿਹਨੂੰ ਵੀ ਦਿੱਤਾ ਉਹਨੂੰ ਪੁੱਛ ਕੇ ਦੇਖ ਲੈ ਸਮਾਨ ਕੈਸਾ ਬਾਬੇ।
ਬਸ ਠੀਕ ਹੈ।
ਠੀਕ ਹੈ ਬਾਈ, ਕਿਤੇ ਹੋਰ ਪੰਗਾ ਨਾ ਛੇੜਦੀ, ਬਸ ਗੱਲ ਇਹ ਆ ਹੁਣ।
ਨਾ ਨਾ ਬਾਬੇ, ਮੇਰੀ ਜ਼ਿੰਮੇਵਾਰੀ ਹੈ ਯਾਰ, ਮੇਰੀ ਜ਼ਿੰਮੇਵਾਰੀ ਹੈ।
ਹੈਂ? ਚੱਲ ਫਿਰ ਲੰਘਿਆ ਯਾਰ ਤੂੰ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਕਰ।
ਹੈਲੋ ਬਾਬੇ, ਤੁਰ ਪਿਆ ਮੈਂ, ਚੰਗਾ।
ਹਾਂ ਹਾਂ ਤੇਰੇ ਨਾਲ
ਮੈਂ ਇਕੱਲਾ ਹੀ ਹਾਂ।
ਅੱਛਾ ਜੀ, ਤਾਂ ਉਹ ਵੀ ਆਦਾ ਫਟਾਫਟ ਯਾਰ।
ਕਿੱਥੇ ਆਵਾਂ, ਦੱਸ ਮੈਨੂੰ।
ਟੈਂਪਰ ਰੋਡ ਤੇ ਆਇਆ, ਮੈਂ ਆਪੇ ਦੇਖ ਲਊਂ ਤੈਨੂੰ।
ਠੀਕ ਆ।
ਵੀ ਵੀਡੀਓ ਨਾਲੇ ਰੱਖੀ, ਨਾਲੇ ਰੱਖ।
ਦੇਖਿਆ ਦਿਖਾਈ, ਦੇਖਿਆ ਇਹ ਤਾਂ
ਆ ਤੀ ਖੋਲ ਕੇ ਦੇਖ ਲੈ ਬਾਬੇ।
ਖੋਲ ਕੇ ਦਿਖਾ ਇਹਨੂੰ।
ਬਾਬੇ, ਤੇਰੇ ਕਰਕੇ ਕਰਦਾ ਮੈਂ ਕਿਹਾ ਮੋੜ ਭੈਣ ਦੀ ਜਾਨ।
ਯਾਰ ਤੂੰ ਮੇਰੀ ਜਾਨ ਮੰਗ ਲਈ, ਤੇਰੇ ਲਈ ਜਾਨ ਵੀ ਹਾਜ਼ਰ ਹੈ ਸ਼ਕਤੀਮਾਨ ਯਾਰ, ਤੂੰ ਭਾਈ ਆ ਆਪਣਾ।
ਜਦੋਂ ਮਰਜ਼ੀ ਪਰਖ ਲਈ ਯਾਰ।
ਮੇਰਾ ਮਾਂ ਆ ਡਲੀ ਪੰਜ ਸੌ ਰੁਪਏ ਦੇ ਤੇਰੇ।
ਪੰਜ ਸੌ ਰੁਪਏ ਦੀ।
ਬਾਬਾ ਜੀ, ਗੱਲ ਸੁਣੋ ਮੇਰੇ ਇੱਕ, ਸ਼ਾਇਦ ਤੁਹਾਨੂੰ ਮੇਰੇ ਬਾਰੇ ਪਤਾ ਨਹੀਂਗਾ।
ਹਾਂਜੀ, ਨਹੀਂ ਪਤਾ ਬਾਬਾ ਜੀ, ਬਾਬਾ
ਪਤਾ ਨਾ ਫਿਰ ਚ- ਜੇ ਜੇ ਰੱਖਣੀ ਬਚਤ, ਫਿਰ ਪਹਿਲਾਂ ਗੱਲ ਸੁਣੋ ਮੇਰੇ ਇੱਕ, ਜੇ ਰੱਖਣੀ ਬਚਤ ਸੁਣਨੇ ਚਾਹੁੰਦੇ ਵੀ ਤੁਹਾਡਾ ਕੋਈ ਅਸੀਂ ਉਹ ਨਾ ਕਰੀਏ, ਚੁੱਪ ਕਰਕੇ ਸਮਾਨ ਦੇ ਦਿਓ।
ਨਹੀਂ ਹੁਣ ਜੇ ਹੁਣ ਤਾਂ ਠੀਕ ਆ, ਠੀਕ ਆ, ਐ ਕਰੋ ਤੁਸੀਂ ਆਓ ਨਾ ਕੋਈ
ਪਿਆਰ ਨਾਲ ਦੇ ਦੇਗਾ, ਵਧੀਆ ਰਹੇਗਾ। ਤੇਰੇ ਬਾਣਾ ਪਾਇਆ ਤਾਂ ਕਰਕੇ ਅਸੀਂ ਪਿਆਰ ਨਾਲ ਗੱਲ।
ਇੱਕ ਮਿੰਟ ਬਾਬਾ ਜੀ, ਹੁਣ ਤਾਂ ਬਾਬੇ ਕੇ ਬੁਲਾ ਨਾ
ਠੀਕ ਹੈ।
ਜੀ ਬਾਬਾ ਜੀ, ਠੀਕ ਹੈ, ਠੀਕ ਹੈ ਬਾਬਾ ਜੀ,
ਨਾ ਤਾਂ ਮੁੜ ਕੇ ਡਿਊਟੀ ਕਰ ਸਕਾਂਗੇ ਕਿ ਤੂੰ ਤੈਨੂੰ ਇਹੋ ਜਿਹਾ ਕਰ ਦਾਂਗੇ ਤੇ ਨਾ ਤੈਨੂੰ ਕਿਤੇ ਖੜਨ ਜੋਗਾ ਸਾਡੀ, ਨਾ ਤੇਰੇ ਤੂੰ ਤੇਰਾ ਬਾਣਾ ਪਾਈ ਫਿਰਦਾ ਖੜਦਾ, ਤੈਨੂੰ ਬੰਦਿਆਂ ਨੂੰ ਕਹਿੰਦੇ ਬੰਦਾ ਸਮਾਨ ਦੇ ਬਸ।
ਛੱਡ ਦਿਓ। ਨਹੀਂ ਹੁਣ ਤਾਂ ਬਾਬਾ ਹੁਣ ਤਾਂ ਨਹੀਂ ਮੇਰੇ ਮੁਸ਼ਕਿਲ ਨਹੀਂ ਕੋਈ ਥੋੜਾ ਐ ਕਰੋ ਤੁਸੀਂ ਲਗਾ ਦਿਓ।
ਅੱਜ ਕਿੰਨਾ ਵਿੱਚ ਹੈ?
ਨਹੀਂ ਜੀ, ਫਿਰ ਤਾਂ ਇਹ ਪਤਾ ਕੀ ਚੀਜ਼ ਆ,
ਗੱਡੀ ਚਾ ਗੱਡੀ ਚਾਬੀ ਦੇ ਬਾਈ।
ਇੱਕ ਇੱਕ ਕਿੰਨਾ ਵਿੱਚ ਹੈ?
ਹੋਰ ਤਾਂ ਚਾਬੀ ਨਹੀਂ ਜੋ ਪੰਜ ਸੌ ਲੈ ਕੇ ਦਿੱਤਾ ਜੀ, ਕਿਸੇ ਨੇ ਦਿੱਤਾ, ਕਿਸੇ ਨੇ ਦਿੱਤਾ ਸੀ ਜੀ।
ਹੈ
ਚਾਬੀ ਦੋ, ਚਾਬੀ,
ਬਾਬਾ, ਰੋਜ਼ ਵੇਚਦਾ ਤੂੰ, ਹੱਲ ਰੁਪਏ ਨੇ। ਚਾਬੀ ਫੜਾ ਗੱਡੀ,
ਗੱਡੀ ਦੀ ਚਾਬੀ ਦੋ।
ਚਾਬੀ ਅੰਦਰ ਹੈ।
ਚਾਬੀ ਲੈ ਗੱਡੀ ਜਾ ਕੇ ਪੁੱਤ
ਚਾਬੀ ਲੈ ਯਾਰ, ਛੋਟੇ ਪੇ ਚੱਕ ਕੇ ਗੱਡੀ ਚਾਬੀ ਹੈ।
ਕਿਸੇ ਤੋਂ ਬਾਬੇ ਦੀ ਖਿਲਾਇਓ।
ਖਲਾਵਾਂਗੇ।
ਓਕੇ,
ਅੱਜ ਕਿੰਨਾ ਵਿੱਚ ਹੈ?
ਨਹੀਂ ਪੈਸਾ ਇੱਥੇ ਦੇਖੀ ਸੀ ਭਾਈ ਗੱਡੀ ਚ ਮੇਰੀ ਪੰਜ ਸੌ ਦੇ ਵਿੱਚ ਸੀ, ਪੰਜ ਸੌ ਦੇ
ਅੱਜ ਕਿੰਨਾ ਵਿੱਚ ਹੈ? ਹੈ ਪੰਜ ਸੌ ਵਿੱਚ ਹੈ। ਤੂੰ ਗ੍ਰੰਥੀ ਹੋ ਕੇ ਸਮੈਕ ਵੇਚਦਾ ਸੋਹਣਾ ਤੂੰ ਕਦੋਂ ਹੈ?
ਬਸ। ਗਲਤੀ ਚਲੋ ਮਾਫ, ਬਸ ਹੁਣ ਮਾਫ ਕਰੋ ਜੀ, ਅੱਗੇ ਤੋਂ ਕੋਈ ਗੱਲ ਨਹੀਂ।
ਆ ਗੱਡੀ ਖੋਲੋ ਜੀ। ਨਾ ਨਾ, ਮਾਫੀ ਕਾਦੀ, ਗੱਡੀ ਖੋਲੋ।
ਛੱਡੋ ਵੀ
ਗੱਡੀ ਕੋਲ ਹੈ।
ਉੱਕੀ ਉੱਕੀ ਸਾਈਡ ਤੇ ਉਧਰ ਪਾਸੇ ਖੁੱਲੂ, ਉਧਰੋਂ ਖੁੱਲੂ ਜੀ, ਲਾ ਲਓ ਕੋਈ ਨਹੀਂ।
ਖੋਲ ਖੋਲ।
ਬਾਬਾ ਜੀ ਦੇਖ ਲਓ ਤੁਸੀਂ ਆਪ ਹੀ ਦੇਖ ਲਓ ਮਾਰ ਜੇ ਹੋਊਗਾ ਮੈਂ ਦੇ ਦਿੰਦਾ।
ਬਾਬੇ, ਥੋੜੇ ਕੁੱਟ ਪੈਣੀ ਆ, ਮੈਂ ਤੁਹਾਨੂੰ ਦੱਸਦੀ ਗੱਲ, ਥੋੜੇ ਕੁੱਟ ਪੈਣੀ ਆ, ਮੈਂ ਦੱਸਦੀ ਤੁਹਾਨੂੰ।
ਬਾਬਾ ਵਰਮਾ ਜੀ, ਨਹੀਂ ਬਾਬਾ
ਬੰਦਿਆਂ ਨੂੰ ਕਹਿਣ ਲੱਗ ਰਿਹਾ ਮੈਂ ਮੈਂ ਤੁਹਾਨੂੰ ਬੰਦਿਆਂ ਨੂੰ ਕਹਿਣ ਲੱਗ ਰਿਹਾ।
ਬਾਬਾ ਜੀ ਹੁੰਦਾ ਬਾਬਾ ਜੀ ਦੇ ਦਿੰਦਾ, ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ।
ਕੱਢ ਦੇ ਕਿੱਥੇ, ਕੱਢ ਦੇ ਕਿੱਥੇ?
ਜੀ ਗੁਰੂ ਗ੍ਰੰਥ ਬਾਬਾ ਜੀ ਸੌ ਨਾ ਖਵਾ ਬਾਬਾ ਜੀ, ਨਾ ਥਾਂ ਖਵਾਵੋ ਨਾ ਮੈਂ ਕਹਿੰਦਾ ਜੀ, ਪਰ ਹੁਣ ਨਹੀਂ ਹੈ ਨਹੀਂ ਫਿਰ, ਨਹੀਂ ਫਿਰ ਬਾਬਾ ਜੀ, ਪਰ ਆਹ ਗਲਤੀ ਮੈਨੂੰ ਮਾਫ ਹੋ ਗਈ ਹੁਣ
ਓਏ ਖਵਾਵਾ ਗੁਰੂ ਦੇ ਨੌਣਾ ਲੈ ਦੀ ਮਹਾਰਾਜ ਦਾ ਮੂੰਹ ਲਾਉਣਾ ਲੈ ਦੀ ਨੌਣਾ ਲੈ ਦੀ ਤੂੰ ਬਾਅਦ ਚ ਮਹਾਰਾਜ ਦਾ ਜਿਹੜੀ ਗੱਲ ਪੁੱਛੀ ਉਹ ਦੱਸ।
ਤੂੰ ਦੱਸਦਾ ਕਿ ਨਾ?
ਬਾਬਾ ਜੀ। ਦੇਖੋ ਮੇਰੀ ਗੱਲ ਆ ਜੀ, ਫੁੱਟ ਪੂਰ ਨਹੀਂ ਆਇਆ ਕੁੱਟੇ ਨਾ ਬਾਬਾ ਜੀ, ਦੇਖੋ ਬਾਬਾ ਜੀ, ਬਾਬਾ ਜੀ, ਬਾਬਾ ਜੀ, ਜੇ ਕੋਈ ਹੁਣ ਹੋਊ, ਜੇ ਹੁਣ ਫੇਰ ਕਹੇ ਬਾਬਾ ਨਹੀਂ, ਜੇ ਹੁਣ ਹੁੰਦਾ ਮੈਂ ਜੇ ਹੁੰਦਾ ਦੇ ਦਿੰਦਾ ਬਾਬਾ ਜੀ।
ਹਾਂ ਹਟ ਤੇ ਕੱਢਣਾ ਮੈਂ ਕੱਢ ਦੇ ਮੈਂ ਕੱਢ ਦੂੰ, ਕੱਢ ਕੱਢ ਦੇ
ਬਾਬਾ ਜੀ, ਬਾਬਾ ਜੀ, ਜੇ ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ। ਕਿੱਥੇ ਓਏ ਬਾਬਾ ਜੀ?
ਸਮਾਨ ਕੱਢ ਦੇ
ਸਮਾਨ ਦੇ ਕਿੱਥੇ?
ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ,
ਸਾਲੇ ਪ੍ਰੂਫ ਪੈਂਦੇ ਨੇ।
ਦੇ ਕਿੱਥੇ?
ਜੇ ਹੁਣ ਹੁੰਦਾ ਮੈਂ ਦੇ ਦਿੰਦਾ ਦਸਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਨੁੱਖ ਫੜਿਆ ਸੀ ਅੱਜ, ਸਾਲੇ ਪੱਕੇ ਪ੍ਰੂਫ ਪਏ ਨੇ।
ਹੁਣ ਮੈਨੂੰ ਹੁਣ ਮੈਨੂੰ ਮਾਫ
ਨੌਜਵਾਨ ਬੱਚਿਆਂ ਨੂੰ ਚਿੱਟੇ ਤੇ ਲਾਉਂਦਾ ਬੰਦਾ ਇਹ। ਗੁਰੂ ਘਰ ਬਾਬਾ ਜੀਵਨ ਸਿੰਘ ਦਾ ਹੈੱਡ ਗ੍ਰੰਥੀ ਹੋ ਕੇ ਇਹ ਚਿੱਟੇ ਤੇ ਲਾਉਂਦਾ ਜਵਾਕਾਂ ਨੂੰ।
ਪਹਿਲੀ ਵਾਰ ਹੋਇਆ।
ਸਾਲੇ ਪੱਕੇ ਪ੍ਰੂਫ ਪਏ ਨੇ, ਚਿੱਟਾ ਵੇਚਦਾ ਚਿੱਟਾ ਦਿੰਦਾ ਫੜਿਆ ਸੀ ਇਹਨੂੰ।
ਸਾਰੇ ਪ੍ਰੂਫ ਨੇ ਜਿੰਨੇ ਬੰਦੇ ਨੂੰ ਤਾਂ A to Z
ਮਾਫ, ਇੱਕ ਦਾ ਮਾਫ
ਗੁਰੂ
ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ,
ਕਰ ਦੂੰਗਾ ਜੋ ਮਰਜ਼ੀ ਬਾਬਾ ਸਜ਼ਾ।
ਕਾਹਦੀ ਮਾਫੀ ਦੇ ਤੈਨੂੰ? ਗੁਰੂ ਘਰ ਚ ਬੈਠੇ
ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ ਸਮੈਕ ਵੇਚਦਾ ਜਵਾਕਾਂ ਨੂੰ।
ਮੰਨ ਗਏ ਜੀ ਇਹ?
ਹਾਂਜੀ ਮੰਨਿਆ ਜੀ ਲਵੇ।
ਠੀਕ ਹੈ ਬਾਬਾ ਜੀ।
ਬਾਬਾ ਜੀ ਮੰਨੋ।
ਇਹ ਬਾਣੇ ਬਾਣੇ ਦਾ ਹੋਵੇ ਨਾ, ਬਾਣੇ ਦਾ
ਮੱਲੇ ਮੈਂ ਲਾਈਵ
ਦਸ ਕਿੰਨੇ ਵਿੱਚ ਅੱਜ?
ਨਹੀਂ, ਮੈਂ ਤਾਂ ਪੰਜ ਸੌ ਹੀ ਦਿੱਤਾ ਬਾਬਾ ਜੀ, ਮੈਂ ਪੰਜ ਸੌ ਹੀ ਦਿੱਤਾ ਬਾਬਾ ਜੀ।
ਅੱਜ ਕਿੰਨੇ ਵਿੱਚ ਹੈ? ਪਹਿਲਾਂ ਮੈਂ
ਮੈਂ ਨਾ ਪਹਿਲਾਂ ਬਾਬਾ ਜੀ ਕਦੇ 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 ਬਾਬਾ ਜੀ ਮੈਂ ਨਹੀਂ ਰੋਜ਼ ਨਹੀਂ ਬਾਬਾ ਜੀ, ਸੱਚ ਗੱਲ ਆ ਬਾਬਾ ਜੀ।
ਅੱਜ ਕਿਵੇਂ ਪਤਾ ਲੱਗਿਆ ਸਾਨੂੰ? ਕੋਲ ਪ੍ਰੂਫ ਹੈ ਤੇਰਾ?
ਤੁਹਾਨੂੰ ਕਿੱਥੇ ਲੱਗਿਆ ਬਾਬਾ ਜੀ?
ਕਹਿੰਦਾ ਨੇਰੀ ਲੈ ਕੇ ਦੜ ਵਿੱਚ
ਇਹ ਦੇਖੋ, ਮੈਂ ਤਾਂ ਉਹੀ ਇਹ ਬਦਨਾਮ ਨਹੀਂ ਹੈ ਜੀ।
ਕੁੜੇ ਕਕਾਰਾਂ ਦਾ ਹੱਕਦਾਰ ਨਹੀਂ ਹੈਗਾ ਕੋਈ।
ਨਹੀਂ ਹੁਣ ਤਾਂ ਅੱਗੇ ਤੋਂ ਬਾਬਾ ਜੀ ਕੋਈ ਗਲਤੀ ਨਹੀਂ ਹੋਈ ਬਾਬਾ ਜੀ।
ਰੋ- ਰੋਡਾ ਬੰਦਾ ਕਰੇ ਛੱਡ ਦੀ ਉਹਨੂੰ।
ਜੀ ਅੱਗੇ ਤੋਂ ਬਾਬਾ ਜੀ ਕੋਈ ਜੀ ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ ਬਾਬਾ ਜੀ।
ਤੂੰ ਗੁਰੂ ਘਰ ਦਾ ਗ੍ਰੰਥੀ ਹੋ ਕੇ ਚਿੱਟੇ ਵੇਚਦਾ। ਬੋਲ ਕਿੰਨੇ ਵਿੱਚ ਹੁਣ ਤੱਕ?
ਮੈਂ ਤਾਂ ਬਾਬਾ ਜੀ ਕੁਛ ਹਾਂਜੀ ਬਾਬਾ
ਤੂੰ ਅਪਰਾਧੀ ਹੈ ਕਿ ਨਾ?
ਤਾਂਸ ਦਾ ਪੱਤਾ
ਜੀ,
ਗੁਨਾਹ ਕੀਤਾ ਕਿ ਨਾ?
ਗੁਰੂ ਘਰ ਚ
ਕਿੰਨੇ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ ਵੇਚ ਰਹੇ ਹੋ ਇਹ?
ਬਸ ਹਾਂਜੀ। ਮੈਂ ਤਾਂ ਬਾਬਾ ਜੀ ਦੋ ਤਿੰਨ ਦਿਨ ਜੀ ਬਾਬਾ ਜੀ, ਸੱਚੀ ਕਹਿਣਾ ਬਾਬਾ ਜੀ, ਝੂਠ ਨਹੀਂ।
ਕਿ ਤੈਨੂੰ ਗਾਂ ਗਾਂ ਬੰਦਾ
ਕਿੰਨੇ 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 ਦਾ ਵੇਚ
ਬਾਬਾ ਜੀ ਬਸ
ਕਿਹਦੇ ਲੈ ਕੇ ਆਉਣਾ?
ਹੁਣ ਤੱਕ ਹੁਣ ਤੱਕ ਕਿੰਨੇ ਦਾ ਵੇਚਤਾ?
ਉਹ ਤਾਂ ਵੀ ਉੱਥੇ ਆ ਕੇ ਦੇ ਕੇ ਜਾਂਦੀ, ਮੈਂ ਮੈਨੂੰ ਇਹ ਨਹੀਂ ਪਤਾ ਬਾਬਾ ਕਿੱਥੋਂ ਆਉਂਦਾ ਕਿੱਥੋਂ।
ਕਿਹਦੇ ਲੈ ਕੇ ਆਉਣਾ? ਤੈਨੂੰ ਪਤਾ ਹੁਣ ਤੇਰੇ ਸਿਰ ਤੇ ਫੇਰ ਦਾ ਤੂੰ ਤੇਰੇ
ਕਿੰਨੇ
ਬਾਬਾ ਜੀ ਹੁਣ
ਸਿਰ ਤੇ ਫਿਰ
ਦਾ ਵੇਚਤਾ ਜੀ?
ਦੇਖੋ ਜੀ, ਮੈਂ ਬਚਨ ਮੈਂ ਬਚਨ ਮੈਂ ਬਚਨ ਵਾਸਤੇ ਦੱਸ ਮੈਂ ਬਚਨ ਵਾਸਤੇ ਮੈਂ ਬਚਨ ਵਾਸਤੇ
ਆ ਬੜੇ ਲੱਕ ਡੰਡਾ ਕਿ ਡੰਡਾ ਚੱਕ ਲਿਆ, ਡੰਡਾ ਚੱਕ ਲਿਆ। ਦੱਸ,
ਤੈਨੂੰ ਪਿਆਰ ਨਾਲ ਪੁੱਛਣਾ ਸੀਗਾ।
ਦੱਸ ਦਿੰਦਾ ਬਾਬਾ ਜੀ। ਫਿਰ ਜੀ ਉਹਦਾ ਉਹਦਾ
ਬੋਲ ਬੋਲ ਬੋਲ।
ਬੰਦਾ
ਮੈਨੂੰ
ਕਿੰਨੇ ਦਾ ਕਿੰਨੇ ਦਾ ਵੇਚਤਾ?
ਕਿੰਨੇ ਨੇ, ਕਿੰਨੇ ਬਣਾਈ ਜਾਂਦਾ ਤੂੰ?
ਉਹਦਾ ਮੈਨੂੰ ਪਤਾ ਨਹੀਂ ਵੀ ਕਿੱਥੋਂ ਲੈ ਕੇ ਆਉਂਦਾ ਜੀ ਉਹ।
ਹੈ
ਬੰਦਾ ਕੌਣ ਆ ਉਧਰ ਲਵੇ?
ਮੈਨੂੰ ਇੱਥੇ ਇੱਥੇ ਹੀ ਲੈ ਕੇ ਜਾਂਦੇ ਸੀ, ਮੈਨੂੰ ਨਹੀਂ ਪਤਾ ਬਾਬਾ ਜੀ।
ਕੌਣ ਬੰਦਾ ਹੈ?
ਦੱਸ ਕੌਣ ਹੈ ਤੈਨੂੰ ਪਤਾ ਕੌਣ ਹੈ?
ਬੰਦਾ ਕੌਣ ਹੈ?
ਬਾਬਾ ਜੀ ਦੇਖੋ ਜੀ, ਮੈਨੂੰ ਮੈਂ ਸੱਤਰਾਂ ਤੋਂ ਲੱਗਦਾ ਮੈਂ ਆਪੇ ਦੱਸ ਦਿੰਦਾ ਬਾਬਾ ਜੀ।
ਤੇਰੇ ਸਿਰ ਤੇ ਫਿਰ ਦੁਬਾਰੇ ਹੁਣ ਬੰਦਿਆਂ ਨਾਲ ਗੱਲ ਕਰੂੰ ਮੈਂ, ਬੰਦੇ ਕੋਲ।
ਤੁਸੀਂ ਕਿੰਨੇ ਦਾ ਵੇਚਤਾ ਹੁਣ ਤੱਕ?
ਮੈਂ ਤਾਂ ਬਾਬਾ ਜੀ ਦੋ ਕੁ ਹਜ਼ਾਰ ਦੀ ਬਸ ਬਸ ਬਾਬਾ ਜੀ ਸੱਚ
ਦੋ ਹਜ਼ਾਰ।
ਬੰਦੇ ਕੌਣ ਨੇ ਦੇ ਕੇ
ਹੈ,
ਕੋਈ ਕੋਈ ਤੁਹਾਨੂੰ ਕੋਈ ਪੁਲਿਸ ਪੁਲਿਸ ਨੇ ਕੋਈ ਰੋਕੇ ਟੋਕੇ ਨਹੀਂ ਤੁਹਾਨੂੰ?
ਆਉਂਦੇ ਨੇ?
ਮੈਂ ਕਿਸੇ ਨੂੰ ਪਤਾ ਨਹੀਂ ਸੀ ਬਾਬਾ ਜੀ, ਮੈਂ ਤਾਂ ਵੀ ਬਸ ਹੂੰ
ਕੋਈ ਪੁਲਿਸ ਨੂੰ ਪਤਾ ਨਹੀਂ ਸੀ ਵੀ ਤੁਸੀਂ ਵੇਚਦੇ ਹੋ। ਇਹ ਕੱਲਾ ਕੱਲਾ ਦੜਬੇ ਦੜਬੇ ਚ ਵੇਚ ਰਹੇ ਹੋ ਤੁਸੀਂ, ਬਾਹਰ ਵੀ ਦੜ- ਦੜਬੇ ਕੱਲਾ?
ਬਸ ਹਾਂ ਬਾਬਾ, ਨਾ ਜੀ ਬਾਬਾ ਜੀ, ਬਸ ਬਾਬਾ
ਕਿੱਥੇ ਕਿੱਥੇ ਜਾ ਕੇ ਸਪਲਾਈ ਕਰਕੇ ਆਉਣਾ?
ਨਹੀਂ, ਮੈਂ ਕਿਤੇ ਨਹੀਂ ਗਿਆ ਜੀ, ਮੈਂ ਤਾਂ ਇੱਥੇ ਹੀ ਹੁੰਦਾ ਸੀ।
ਗਰੁੱਪ ਕਿਹੜਾ ਤੁਹਾਡਾ?
ਜਦੋਂ ਕੋਈ ਲੈਣ ਆਉਂਦਾ ਉਦੋਂ
ਕੋਈ ਗਰੁੱਪ ਨਹੀਂ ਹੈਗਾ ਮੇਰਾ ਕੋਈ ਨਾ ਬਾਬਾ ਜੀ।
ਗਰੁੱਪ ਹੈਗਾ ਤੁਹਾਡਾ?
ਨਹੀਂ, ਤੁਸੀਂ
ਗਰੁੱਪ ਦੱਸੋ ਗਰੁੱਪ।
ਜੇ ਕੋਈ ਹੁੰਦਾ ਮੈਂ ਉਹ ਵੀ ਦੱਸ ਦਿੰਦਾ ਬਾਬਾ ਜੀ।
ਤੁਸੀਂ ਗੁਰੂ ਘਰ ਦੇ ਵਿੱਚ ਉਰੇ ਕੀ ਡਿਊਟੀ ਹੈ ਤੁਹਾਡੀ?
ਗ੍ਰੰਥੀ ਸਿੰਘ ਦੀ ਹੈ ਬਾਬਾ ਜੀ।
ਤੁਹਾਨੂੰ ਸ਼ਰਮ ਹੈ ਇਸ ਚੀਜ਼ ਦੀ?
ਨਹੀਂ ਚਲੋ ਹੈ, ਹੁਣ ਤਾਂ ਸ਼ਰਮ ਹੈਗੀ
ਲੋਕ ਇੰਨੀ ਮੰਨਤਾ, ਲੋਕ ਇੰਨੇ ਪੂਜਦੇ ਨੇ ਕਿ ਤੁਸੀਂ ਇਹ ਕੰਮ ਕਰਦੇ ਹੋ।
ਬਿਲਕੁਲ ਬਾਬਾ ਜੀ, ਹੁਣ ਤਾਂ ਸ਼ਰਮ ਹੈਗੀ ਬਾਬਾ
ਸਾਨੂੰ ਫੇਸਬੁੱਕਾਂ ਤੇ ਹੋਰ ਤੇ ਲੋਕ ਕਮੈਂਟ ਕਰਦੇ ਆ ਵੀ ਗ੍ਰੰਥੀਆਂ ਨੂੰ ਕੁੱਟਦੇ ਹੋ। ਅਸੀਂ ਗ੍ਰੰਥੀਆਂ ਸਤਿਕਾਰ ਵੀ ਬਹਾਲ ਕਰਾਉਣੇ ਆ। ਆਹ ਦੇਖੋ ਗ੍ਰੰਥੀ ਦੀ ਕਰਤੂਤ, ਗੁਰਦੁਆਰਾ ਸਾਹਿਬ ਰਹਿ ਕੇ ਨਸ਼ੇ ਵੇਚਦਾ, ਸਮੈਕ ਵੇਚਦਾ ਸੀ, ਫੜਿਆ ਨੂੰ ਰੰਗੇ ਹੱਥੀਂ। ਸਾਰੇ ਪ੍ਰੂਫ ਅਸੀਂ ਪੱਤਰਕਾਰਾਂ ਭਾਈ ਨੂੰ, ਪ੍ਰਸ਼ਾਸਨ ਨੂੰ ਦੇਵਾਂਗੇ ਇੱਥੇ।
ਜਿਹੜਾ ਚਿੱਟਾ ਲੈਣ ਆਉਂਦਾ,
ਅੱਜ ਅੱਜ ਨੇ ਚਿੱਟ ਜਿੰਨਾ ਚਿੱਟਾ ਵੇਚਿਆ ਹੈ ਸਾਰੇ ਪ੍ਰੂਫ ਪਏ ਨੇ। ਕਿੱਥੇ ਚਿੱਟਾ ਦਿੱਤਾ ਇਹਨੇ, ਕਿਹੜੀ ਗੱਡੀ ਖੜਾ ਕੇ ਚਿੱਟਾ ਦਿੱਤਾ ਇਹਨੇ, ਕਿਹੜੇ ਫੋਨ ਤੇ ਗੱਲ ਕੀਤੀ ਚਿੱਟੇ ਦੇਣ ਬਾਰੇ।
ਤੁਸੀਂ ਟਰੈਪ ਲਾਇਆ ਹੋਇਆ ਸੀ ਇਹਨਾਂ ਦੇ ਉੱਪਰ?
ਅੱਜ ਹਾਂਜੀ ਹਾਂਜੀ ਆਹ ਸੰਗਤ ਬੈਠੀ ਹੈ, ਦੱਸੋ ਵੀ ਚਿੱਟਾ ਵੇਚਣਾ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ?
ਹਾਂ ਹਾਂ ਸਾਰਾ ਕੁਝ
ਸਾਡੇ ਪੁੱਤਾਂ ਨਸ਼ੇ ਲਾਉਣਾ ਕੰਮ ਹੈ, ਦੱਸ ਹੈਗਾ ਕੋਈ?
ਇੱਥੇ ਮਹਾਰਾਜ ਦਾ ਸਰੂਪ ਆ ਜਿਹੜਾ ਚਿੱਟਾ ਲਾਉਂਦਾ, ਜੇਬ 'ਚ ਬੀੜੀਆਂ ਪਾ ਕੇ ਲੈ ਕੇ ਆਉਂਦਾ। ਤੂੰ ਰੋਕਣਾ ਕੀ? ਤੂੰ ਅੰਦਰ ਵੜਨ ਲੱਗ ਰਿਹਾ ਉਹਨਾਂ ਨੂੰ।
ਜੀ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ ਸ਼ਰ ਵਰਮਾ ਜੀ?
ਗਲਤੀ ਹੋ ਗਈ ਬਸ ਜੀ, ਬਸ ਇੱਕ ਵਾਰੀ ਮੈਨੂੰ ਮਾਫ ਕਰ, ਗਲਤੀ ਹੋ ਗਈ, ਅੱਗੇ ਤੋਂ ਕੋਈ ਗਲਤੀ ਨਹੀਂ ਬਾਬਾ ਜੀ।
ਹੂੰ
ਤੂੰ ਗ੍ਰੰਥੀ ਕੌਣ ਤੇ? ਹਾਂ।
ਦੇ ਗ੍ਰੰਥੀ ਨੂੰ ਲੱਗ ਤੂੰ ਹਟ ਜਾ। ਨਹੀਂ, ਤੈਨੂੰ ਪਤਾ ਸਮੈਕ ਵੇਚਣਾ ਮੈਂ?
ਮਗਰਮੱਛ ਵਾਲੇ ਸੰਜੂ, ਚੁੱਪ, ਬੰਦਿਆਂ
ਨਾ।
ਚੁੱਪ ਕਰ ਜਾ।
ਵਾਂਗੂ ਗੱਲ ਕਰ।
ਕੋਈ ਮਗਰ ਮਸਲ
ਸਮੈਕ ਦੀ ਕੀ ਚਿੱਟਾ ਦੀ, ਤੁਸੀਂ ਆਪ ਦੱਸੋ।
ਸਾਨੂੰ ਤਾਂ ਪਤਾ ਨਹੀਂ ਕੀ ਸੀ ਇਹ, ਇਹ ਕੋਈ ਪੁੱਛੋ।
ਕੋਈ ਮਗਰ ਕੋਈ ਮਗਰ ਮੱਛ ਵਾਲੇ ਹੱਸੂ ਅੰਜੂ ਨਹੀਂ ਹੈਗੇ।
ਬੋਲ, ਕੀ ਕੀ ਵੇਚਿਆ ਤੈਂ? ਕੀ ਵੇਚਿਆ ਉਹ?
ਚਿੱਟੇ ਸੀ ਬਾਬਾ ਜੀ, ਕੋਈ ਮਗਰ ਮੱਛ ਵਾਲੇ ਹੱਸੂ ਨਹੀਂ ਹੈਗਾ, ਅੰਜੂ
ਕੀ ਲੈ ਕੀ ਕੀ ਤੀ ਉਹ?
ਕਿੱਥੋਂ ਲੈ ਕੇ ਆਇਆ?
ਚਿੱਟਾ ਸੀ ਬਾਬਾ ਜੀ। ਉਹ ਕੋਈ ਦੇ ਕੇ ਗਿਆ ਸੀ ਜੀ।
ਫੋਨ ਦੇ ਕੇ ਦੱਸ
ਪਤਾ ਨਹੀਂ ਕੋਈ ਸੁਨਾਮ ਸਲੂਮ ਤੋਂ ਆਉਂਦਾ ਸੀ, ਮੈਨੂੰ ਇਹ ਨਹੀਂ ਪਤਾ ਵੀ ਕਿੱਥੇ ਐ ਨਹੀਂ ਬਾਬਾ ਜੀ ਵੀ ਫੋਨ ਨੰਬਰ, ਹਾਂ, ਫੋਨ ਨੰਬਰ ਹੈਗਾ ਜੀ, ਫੋਨ ਨੰਬਰ ਹੈਗਾ ਜੀ।
ਸਾਨੂੰ, ਦੱਸ ਦੇ। ਫੋਨ ਨੰਬਰ ਲਿਆ, ਫੋਨ ਨੰਬਰ ਲਿਆ ਉਹਦਾ। ਫੋਨ ਫੋਨ ਨੰਬਰ ਕੱਢ, ਫੋਨ ਨੰਬਰ ਲਿਆ।
ਹੈਲੋ,
ਹਾਂ, ਕਿੱਥੇ ਆ ਵੀਰੇ?
ਮੈਂ ਬਾਬਾ ਉਰੀ ਸੀਗਾ।
ਬਈ ਸਮਾਨ ਲੈਣਾ ਹੈ।
ਨਾ ਬਾਬਾ, ਅੱਜ ਦਾ ਨਹੀਂ ਬੰਦਾ।
ਹਾਂ ਜੀ।
ਕੱਲ ਸ਼ਾਇਦ ਬਣ ਜੇ ਸ਼ਾਮ ਤੱਕ।
ਠੀਕ ਹੈ ਜੀ।
ਹਾਂ,
ਅੱਜ ਕਦੋਂ ਨਹੀਂ ਬਣਦਾ ਬਾਈ?
ਨਿਬੜ ਗਿਆ ਜੀ ਬਾਬਾ, ਗਿਆਰਾਂ ਬਾਰਾਂ ਵਜੇ ਤੱਕ ਨਿਬੜ ਗਿਆ ਜੀ ਸਾਰਾ।
ਕੱਲ ਨੂੰ ਕਿੰਨੇ ਵਜੇ ਵੀਰੇ?
ਕੱਲ ਨੂੰ ਜੇ ਬਾਬਾ ਬਣ ਗਿਆ, ਮੈਂ ਫੋਨ ਕਰ ਦੇਣਾ।
ਠੀਕ ਹੈ ਬਾਈ।
ਠੀਕ ਆ।
ਠੀਕ ਹੈ ਵੀਰੇ।
ਠੀਕ।
ਨੰਬਰ ਨੋਟ ਕਰ ਲਓ, ਆ ਜੂਗਾ ਜੀ ਇਹ ਤਾਂ।
ਇਹ ਗੱਲ ਕਰਨ ਦੇ ਤਰੀਕੇ ਤੇ ਸਮਝੌਤੇ ਨੇ ਇਹ।
ਉਹ ਉਰੇ ਆ ਹੁਣ, ਉਰੇ ਆ ਤੂੰ ਤੂੰ ਉਰੇ ਹੁਣ। ਇੱਕ ਇੱਕ
ਇਹਨੇ ਗੱਲ ਕਰ
ਆ ਪੁੱਛੋ ਵੀ, ਪੁੱਛੋ ਕਿੱਥੋਂ ਲੈ ਕੇ ਆ ਕੁੜੀ ਲੈ ਕੇ ਜਾ ਕੇ ਬਾਹਰੋਂ ਲੱਗੀ ਹੋਈ ਆ, ਬਾਹਰੋਂ ਲੈ ਕੇ ਬਾਹਰੋਂ।
ਆ ਦੇਖ ਲਓ, ਆ ਦੇਖ, ਆ ਦੇਖ ਲਓ, ਸਾਰੇ ਵੇਚਿਆ ਕਿੰਨਾ, ਵੇਚਿਆ ਕਿੰਨਾ ਕਰਿਆ ਨੇ, ਕੀ ਕਰਦਾ ਰਿਹਾ। ਆਹ ਜਰਦਾ ਪਿਆ ਦੇਖੋ ਦੁਕਾਨ ਉਰੇ ਜਰਦਾ ਪਿਆ, ਜਰਦਾ ਕੂਲਿਪਾਂ ਇਹਦੂ ਉੱਪਰ ਉੱਪਰ ਕੀ ਉਸ ਮੈਨੂੰ। ਆ ਗੁਰੂ ਘਰ ਦੀ ਬੇਅਦਬੀ ਦੋ ਸੌ ਪਚਾਨਵੇਂ ਪਰਚਾ ਬਣਦੀ ਹੈ ਤੇ ਨਾ ਬੇਅਦਬੀ ਦਾ।
ਕਰਾਂਗੇ ਜੀ ਗੱਲ ਬਾਈ ਤੁਹਾਡੇ ਨਾਲ ਵੈਸ਼ਨੋ ਦੀ ਆਪਾਂ ਮੈਂ ਤੁਹਾਨੂੰ ਵੈਸੇ।
ਨਹੀਂ, ਵੈਸੇ ਦੀ ਗੱਲ ਨਹੀਂ ਗੀ,
ਨਹੀਂ ਨਹੀਂ, ਕਿੱਥੇ ਹੈ ਬੰਦਾ ਗਲਤ ਹੈ।
ਪੂਰੀ ਐਸੀ ਹੈ। ਅਸੀਂ ਕਾਰਵਾਈ ਠਕਾ ਕੇ ਕਰਾਂਗੇ ਤੇ ਪੂਰੇ ਨੂੰ, ਕਿਉਂਕਿ ਇਸ ਗੁਰੂ ਘਰ ਦੇ ਮਸਲਾ ਬੇਅਦਬੀ ਦਾ ਮਸਲਾ ਗੁਰੂ ਘਰ ਦੀ ਦਾ। ਗੁਰੂ ਇੱਕ ਬੰਦਾ ਆਮ ਕਰੇਗਾ ਤਾਂ ਛੱਡ ਦੀ ਉਹਨੂੰ, ਇਹ ਗੁਰੂ ਘਰ ਦਾ ਮਸਲਾ ਹੈ। ਗੁਰੂ ਘਰ ਚ ਰਹਿ ਕੇ ਬੰਦਾ ਜਰਦੇ ਖਾਵੇ, ਕੂਲਿਪਾ ਖਾਵੇ, ਨਸ਼ੇ ਖਾਵੇ। ਹਾਂ, ਉਹ ਓਕੇ, ਦੇ ਦਊਂ, ਦੇ ਦਊਂ ਉਹਨਾਂ ਨੂੰ। ਨਹੀਂ ਨਹੀਂ ਨਹੀਂ, ਇਹ ਸਰ ਸਰਦਾਰ ਮੈਂ ਮੈਂ ਮੈਂ
ਇੱਕ ਮਿੰਟ ਮਿੰਟ ਇੱਕ ਇੱਕ ਮਿੰਟ ਦਾ ਖੜ ਜਾਓ, ਇੱਕ ਮਿੰਟ ਦਾ ਖੜ ਜਾਓ।
ਖੜ ਜਾ ਯਾਰ, ਇੱਕ ਮਿੰਟ ਤੁਸੀਂ ਲੈ ਲੈ ਜਾਣ ਦੇ।
ਨਹੀਂ, ਇੱਕ ਮਿੰਟ, ਨਹੀਂ, ਇੱਕ ਮਿੰਟ।
ਤੂੰ ਸਰਕਾਰ ਦੋ ਲੈ ਕੇ ਜਾ ਲੈ ਕੇ ਜਾ,
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਲੈ ਕੇ ਜਾ ਰਹੇ ਹੋ।
ਕੱਲ ਕਮਾਲ ਹੋ ਗਈ, ਚਿੱਟਾ ਬੰਦਾ ਵੇਚ ਰਿਹਾ ਹੈਗਾ, ਤੁਸੀਂ ਭੱਜੇ ਜਾ ਰਹੇ ਹੋ ਲੈ ਕੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਇਹ ਸੈਟਿੰਗ ਤਾਂ ਇੰਦਾ ਲੈ ਗਏ।
ਪੁਲਿਸ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਬੰਧਕ ਕਮੇਟੀ ਹੈ, ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਤੁਹਾਡੀ ਜ਼ਿੰਮੇਵਾਰੀ ਹੈ। ਹੁਣ ਸਵੇਰੇ ਨਿਤਨੇਮ ਕਰਾਉਣਾ, ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਉਣਾ। ਅੰਦਰ ਜੇ ਤੁ- ਤੁਹਾਡੀ ਪੁਸਤਕ ਨਹੀਂ ਆਈ ਸੀ ਉਦੋਂ ਵੀਡੀਓ ਪਈਆਂ, ਪੱਤਰਕਾਰ ਸਾਡੇ ਕੋਲ ਵੀਡੀਓ ਪਈਆਂ ਨੇ। ਜਰਦੇ ਪੁੜੀ ਬਰਾਮਦ ਹੋ ਗਈ, ਆਪ ਸਾਰਾ ਕੁਝ ਮੰਨਿਆ ਗਾ, ਸਾਰਾ ਕੁਝ ਮੰਨ ਗਿਆ ਵੀ ਆਹ ਸਾਰਾ ਕੁਝ ਮੰਨ ਕੇ ਵੀ ਇੱਥੋਂ।
ਇਸ ਟਾਈਮ ਪਈਆਂ ਨੇ ਡਾਕਟਰ ਸਾਹਿਬ।
ਤੇ ਆਹ ਅਸੀਂ ਗੁਰਦੁਆਰਾ ਸਾਹਿਬ ਸੇਵਾ ਤੁਹਾਨੂੰ ਸੰਭਾਲਿਆ ਸੀ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਸੇਵਾ ਦੀ। ਆਹ ਆਉਣਾ ਨਸ਼ੇ ਨਸ਼ੇੜੀ ਦਾ, ਜਿਹੜਾ ਨਸ਼ੇੜੀ ਨਾਲ ਗੱਲ ਹੋਈ ਸਾਡੀ, ਉਹ ਨਸ਼ੇੜੀ ਦਾ ਫੋਨ ਇਹ ਨੰਬਰ ਤੇ ਆਉਣਾਗਾ।
ਕੋਈ ਨਹੀਂ ਜੀ।
ਇਹ ਜਾਮਣਾ ਸਾਹਮਣਾ ਤੁਹਾਡੀ ਜ਼ਿੰਮੇਵਾਰੀ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਵੀ ਇਹਦੀ ਕਾਰਵਾਈ ਕਰਾਉਣੀ ਹੈ ਕਿ ਨਹੀਂ ਕਰਾਉਣੀ, ਕਿਉਂਕਿ ਇਸ ਤਰ੍ਹਾਂ ਦਾ ਕੰਮ ਕਰਤਾ, ਕਿਉਂਕਿ ਗੁਰੂ ਦਾ ਨਿਰਾਦਰ ਕਰ ਰਿਹਾ ਸੀ ਰੋਜ਼, ਸਾਡੇ ਗੁਰੂ ਨੂੰ ਦਾਗ ਲੱਗ ਰਿਹਾ ਸੀ ਗ੍ਰੰਥੀ ਹੋ ਕੇ ਨਸ਼ੇ ਵੇਚ ਰਿਹਾ। ਇਸ ਤਰ੍ਹਾਂ ਦਾ ਕੰਮ ਕਰਤਾ, ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕੀ ਕਰ।
ਅੱਜ ਦੀ ਤੁਹਾਡੀ ਕਾਰਵਾਈ ਸੀਗੀ, ਕੀ ਕਾਰਵਾਈ ਹੈ, ਕਿੱਥੇ, ਤੁਹਾਨੂੰ ਕਿਵੇਂ ਪਤਾ ਲੱਗਿਆ, ਕੌਣ ਬੰਦਾ ਸੀ ਇਹ, ਕਦੋਂ ਤੋਂ ਤੁਸੀਂ ਮਗਰ ਲੱਗੇ ਹੋ?
ਸਾਨੂੰ ਨਾ ਕਾਫੀ ਗੁਪਤ ਸੂਚਨਾ ਮਿਲਦੀ ਰਹੀ ਕਈ ਦਿਨਾਂ ਤੋਂ ਵੀ ਕੋਈ ਗ੍ਰੰਥੀ ਬੰਦਾ ਚਿੱਟਾ ਵੇਚ ਰਿਹਾ ਹੈ। ਤੇ ਅਸੀਂ ਕਿਹਾ ਵੀ ਅਸੀਂ ਇੱਦਾਂ ਕਾਰਵਾਈ ਨਹੀਂ ਕਰ ਸਕਦਾ, ਕੋਈ ਪ੍ਰੂਫ ਸਾਨੂੰ ਮਿਲ ਜੇ ਚਿੱਟਾ ਵੇਚਦੇ ਦਾ ਜਾਂ ਕੋਈ ਫੋਨ ਰਿਕਾਰਡਿੰਗ ਹੋਵੇ, ਸਾਨੂੰ ਉਹ ਪਤਾ ਲੱਗ ਜੇ, ਅਸੀਂ ਉਹ 'ਤੇ ਕਾਰਵਾਈ ਕਰ ਦਾਂਗੇ। ਚਲੋ ਅੱਜ ਮੈਨੂੰ ਪਤਾ ਲੱਗਿਆ ਵੀ ਅੱਜ ਉਹ ਬੰਦਾ ਚਿੱਟਾ ਵੇਚ ਰਿਹਾ ਹੈਗਾ। ਸੋ ਮੈਂ ਐਸ ਐਚ ਸਾਹਿਬ ਨੂੰ ਫੋਨ ਕੀਤਾ, ਚਲੋ ਬੀਜੀ ਸੀ ਅੱਜ ਕਿਤੇ ਉਹ, ਉਹਨਾਂ ਮੇਰਾ ਫੋਨ ਅਟੈਂਡ ਨਹੀਂ ਕੀਤਾ। ਚਲੋ ਮੈਂ ਸੀ I D C I D ਵਾਲੇ ਵੀਰਾਂ ਨੂੰ ਫੋਨ ਕਰਿਆ, ਮੈਂ ਕਰਕੇ ਕਾਰਵਾਈ ਹੈ, ਕਹਿੰਦੇ ਕੋਈ ਨਾ ਸੀ, ਉਹ ਆ ਵੀ ਗਏ। ਚਲੋ ਇਹ ਜਿਹੜਾ ਗ੍ਰੰਥੀ ਸੀਗਾ, ਇਹ ਜਹਾਂਗੀਰ ਦਾ ਬੰਦਾ ਕੋਈ ਪ੍ਰਗਟ ਸਿੰਘ ਨਾਂ ਦਾ, ਇਹਨੇ ਅੱਜ ਪੰਜ ਸੌ ਚਿੱਟਾ ਇੱਕ ਬੰਦੇ ਨੂੰ ਵੇਚਿਆ, ਉਹਦੀ ਸਾਡੇ ਕੋਲ ਰਿਕਾਰਡਿੰਗ ਪਈ ਆ। ਦੂਸਰੀ ਗੱਲ, ਜਿੱਥੇ ਚਿੱਟਾ ਦੇ ਕੇ ਆਇਆ, ਜਾ ਕੇ ਗੱਡੀ ਖੜਾ ਕੇ ਚਿੱਟਾ ਦਿੱਤਾ, ਉਹ ਵੀ ਸਾਡੇ ਕੋਲ ਰਿਕਾਰਡਿੰਗ ਪਈ ਆ ਇਹਦੀ।
ਉਹ ਮੰਨਿਆ ਵੀ ਹੈ ਜੀ?
ਉਹ ਮੰਨਿਆ ਵੀ ਹੈ ਸਾਰਾ ਕੁਛ ਵੀ ਮੈਂ ਚਿੱਟਾ ਵੇਚਦਾ ਰਿਹਾ, ਤੇ ਇਹ ਲਿਆਉਂਦਾ ਕਿਹਦੋਂ ਹੈ, ਉਹ ਵੀ ਸਾਡੇ ਰਿਕਾਰਡਿੰਗ ਪਈ ਆ ਵੀ ਉਹ ਕੋਈ ਸ਼ੁਭਮ ਨਾਂ ਦਾ ਬੰਦਾ ਕੋਈ ਸੁਨਾਮ ਦਾ, ਉਹਨੂੰ ਫੋਨ ਵੀ ਲਾਇਆ ਗਿਆ ਤੇ ਉਹਦੇ ਫੋਨ ਰਿਕਾਰਡਿੰਗ ਵੀ ਪਿਆ ਆਪਣੇ ਕੋਲ।
ਉਹਨੂੰ ਫੋਨ ਵੀ ਲਾਇਆ ਗਿਆ?
ਦੂਸਰੀ ਗੱਲ, ਅੰਦਰੋਂ ਕੂਲਿਪਾਂ ਹੁੰਦੀਆਂ, ਜਿਹੜਾ ਨਸ਼ਾ ਹੁੰਦਾ, ਕੋਈ ਪੁੜੀਆਂ ਜੀਆਂ, ਉਹ ਵੀ ਇੱਕ ਜਰਦਾ ਵੀ ਅੰਦਰ ਪਿਆ ਕੋਈ। ਅਸੀਂ ਸਿਰਫ ਇਸ ਗੱਲ ਕਰਕੇ ਆਏ ਹਾਂ, ਕੋਈ ਨਸ਼ਾ ਸੰਸਾਰ ਖਾਂਦਾ, ਸੰਸਾਰ ਨੂੰ ਸੁਧਾਰ ਨਹੀਂ ਸਕਦੇ ਅਸੀਂ, ਪਰ ਅਸੀਂ ਆਪਣੇ ਨੂੰ ਤਾਂ ਸੁਧਾਰ ਸਕਦੇ ਜਿਹੜੇ ਗੁਰੂ ਘਰ ਚ ਰਹਿ ਕੇ ਗਲਤ ਕੰਮ ਕਰਦੇ ਆ। ਜਿਹੜੇ ਗੁਰੂ ਘਰ
ਐਡੀ ਵੱਡੀ ਆਸਥਾ ਹੈ ਤੇ ਦੇਖਿਆ ਜਾਂਦਾ ਕਿ ਲੋਕ
ਲੋਕ ਇੱਥੇ ਦੇਖੋ, ਅੱਜ ਨੌਜਵਾਨ ਬੱਚੇ ਸਾਡੇ ਇੱਥੋਂ ਲੰਘਦੇ ਆ, ਸਿਰ ਨੀਵਾਂ ਕਰਕੇ ਲੰਘਦੇ ਆ। ਇੱਥੇ ਹਿੰਦੂ ਭਰਾ ਵੀ ਸਜਦਾ ਕਰਦੇ ਆ, ਮੁਸਲਮਾਨ ਵੀ ਸਜਦਾ ਕਰਦੇ ਆ। ਪਰ ਦੁੱਖ ਦੀ ਗੱਲ ਇਹ ਹੈ, ਜਦੋਂ ਗ੍ਰੰਥੀ ਸਿੰਘ ਜਾਂ ਗੁਰੂ ਘਰ ਦਾ ਵਜ਼ੀਰ ਹੋ ਕਿਸੇ ਕੁੱਤੇ ਕੰਮ ਕਰਦਾ, ਸਾਨੂੰ ਬੁਰਾ ਲੱਗਦਾ। ਅਸੀਂ ਇਸ ਕਰਕੇ ਕਾਰਵਾਈ ਕੀਤੀ ਹੈ ਵੀ ਗ੍ਰੰਥੀ ਹੋ ਕੇ ਕੰਮ ਕਰ ਰਿਹਾ ਹੈ, ਆਮ ਬੰਦਾ ਕਰਦਾ ਅਸੀਂ ਕਿਹਨੂੰ ਕੋਈ ਸਮਝਾਵਾਂਗੇ ਅਸੀਂ? ਇਹ ਗ੍ਰੰਥੀ ਹੋ ਕੇ ਗੁਰੂ ਘਰ ਦਾ ਵਜ਼ੀਰ ਹੋ ਕੇ ਇਹ ਕੁੱਤੇ ਕੰਮ ਕਰਦਾ, ਇਹਦੀ ਤਾਂ ਅੱਜ ਇਹਨੂੰ ਫੜਿਆ ਗਿਆ ਹੈਗਾ।
ਪੁਲਿਸ ਦੀ ਕਾਰਵਾਈ ਕਿਹੋ ਜਿਹੀ ਰਹੀ ਹੈ?
ਪ੍ਰਸ਼ਾਸਨ ਦੀ ਕਾਰਵਾਈ ਤਾਂ ਆਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਕੀ ਲੱਗਦਾ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇੱਕ ਬੇਨਤੀ ਕਰ ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ, ਅਸੀਂ ਪ੍ਰੂਫਾਂ ਦੇ ਸਮੇਤ ਆ ਤੁਹਾਨੂੰ ਗ੍ਰੰਥੀ ਦੇ ਦਿੱਤਾ ਚਿੱਟਾ ਵੇਚਦਾ, ਇਹ ਤੇ ਜਿੱਡੀ ਕਾਰਵਾਈ ਹੁੰਦੀ ਆ ਉਹਦੀ ਕਰੋ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਾਨੂੰ ਦੱਸੋ ਕਿੱਥੇ ਚਿੱਟਾ ਵੇਚਦਾ।
ਜਿੰਨਾ ਦੀ ਛਿੱਲ ਲੈਂਦੀ ਹੈ ਛਿੱਲ ਲਾ ਕੇ ਇਹਨੂੰ ਪੁੱਛੋ ਵੀ ਕਿੱਥੋਂ ਕਿੱਥੋਂ ਨਸ਼ਾ ਆਉਂਦਾ। ਅਸੀਂ ਤਾਂ ਅਸੀਂ ਤਾਂ ਆਪਦਾ ਫਰਜ਼ ਅਦਾ ਕਰਤਾ ਨਾ, ਪਬਲਿਕ ਨੇ ਫਰਜ਼ ਫਰਜ਼ ਅਦਾ ਕਰਤਾ ਆਪਣਾ। ਹੁਣ ਦੇਖਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਕਿੱਥੇ ਕਾਰਵਾਈ ਕਰਦੇ ਨੇ।
ਬਾਈ ਕੀ ਨਾਮ ਹੈ ਜੀ?
ਇੰਦਰਜੀਤ ਸਿੰਘ ਜੀ।
ਬਾਈ ਕੀ ਚੱਕਰ ਸੀ ਇਹ ਜਿਹੜਾ ਅੱਜ ਬੰਦਾ ਫੜਿਆ ਗਿਆ?
ਇਹ ਨਾ ਬਈ ਯਾਰ ਗੁਰੂ ਘਰ ਦਾ ਗ੍ਰੰਥੀ ਹੈਗਾ ਇੱਥੇ, ਬਾਬਾ ਜੀਵਨ ਸਿੰਘ ਗੁਰੂ ਘਰ ਹੈਗਾ, ਤੇ ਇਹ ਨਾ ਚਿੱਟਾ ਵੇਚਦਾ ਹੈਗਾ ਬਈ ਇੱਥੇ ਆਮ ਮੁੰਡਿਆਂ ਨੂੰ। ਅੱਧੀ ਅੱਧੀ ਰਾਤ ਨੂੰ ਲੋਕ ਆਉਂਦੇ ਇੱਥੇ ਚਿੱਟਾ ਲੈਣਾ, ਜੇਬ 'ਚ ਜਰਦਾ ਬੀੜੀਆਂ ਪਾ ਕੇ ਆਉਂਦੇ ਨੇਗੇ। ਤੇ ਆਹ ਤੁਹਾਨੂੰ ਦਿਖਾਈਆਂ ਨੇਗੀਆਂ ਕੂਲਿਪਾਂ ਦੀਆਂ ਪੁੜੀਆਂ, ਯੂਜ਼ ਹੋਈਆਂ ਹੋਈਆਂ ਪੁੜੀਆਂ ਜਿਹੀਆਂ ਨੇਗੀਆਂ। ਤੇ ਲਾ ਲਓ ਵੀ ਜੇ ਗੁਰੂ ਘਰਾਂ 'ਚ ਆ ਕੁਛ ਹੋਣ ਲੱਗਿਆ ਤਾਂ ਲੋਕ ਯਕੀਨ ਕਰਦੇ ਤੇ ਕਿਹਦੇ ਤੇ ਕਰਨਗੇ? ਇਹੋ ਜਿਹੇ ਇੱਕ ਸੜੇ ਹੋਏ ਬੰਦੇ ਕਰਕੇ ਸਾਰੀ ਕੌਮ ਨੂੰ ਦਾਗ ਲੱਗਦਾ ਹੈਗਾ ਜੀ। ਸਾ ਹਾਂ, ਸਾਰਾ ਕੁਛ ਮੰਨ ਗਏ ਜੀ, ਆਪਣੇ ਕੋਲ ਸਾਰੇ ਪ੍ਰੂਫ ਪਏ ਨੇਗੇ।
ਮੰਨ ਗਿਆ ਸੀ ਇਹ ਤੁਹਾਡੇ ਕੋਲ ਕੈਮਰੇ 'ਚ ਮੰਨਿਆ?
ਹਾਂਜੀ, ਤੁਹਾਡੇ ਕੋਲ ਕੈਮਰੇ 'ਚ ਵੀ ਮੰਨ ਕੇ ਗਏ ਹੈਗਾ ਵੀ ਅੱਜ ਪੰਜ ਸੌ ਦਾ ਵੇਚਿਆ ਗਾ। ਜਿਹੜਾ ਪੰਜ ਸੌ ਦਾ ਵੇਚਿਆ ਗਾ ਉਹ ਆਪਣੇ ਕੋਲ ਉਹਦੀ ਡਿਲੀਵਰੀ ਦੀ ਵੀਡੀਓ ਪਈ ਹੈਗੀ, ਤੇ ਜਦੋਂ ਉਹਨੂੰ ਫੋਨ ਲਾ ਕੇ ਉਹਦੇ ਨਾਲ ਲਾ ਲਓ ਵੀ ਡੀਲ ਕੀਤੀ ਹੈਗੀ ਮੁੰਡੇ ਨੇ, ਆਪਣੇ ਕੋਲ ਉਹਦੀ ਸਾਰੀ ਰਿਕਾਰਡਿੰਗ ਵੀਡੀਓ ਪਈ ਹੈ।
ਪੁਲਿਸ ਕਿਉਂ ਨਹੀਂ ਇਹਦੇ ਉੱਪਰ ਕੰਮ ਕਰ ਰਹੀ? ਇੱਕ ਪਾਸੇ ਸਰਕਾਰ ਨੇ ਏਡਾ ਵੱਡਾ ਜਿਹੜਾ ਮੁਹਿੰਮ ਚਲਾਈ ਹੋਈ ਹੈ।
ਬਾਈ ਸਮਝ ਨਹੀਂ ਆਉਂਦੀ, ਪੁਲਿਸ ਨਾਲ ਰਲੀ ਹੋਈ ਹੋ ਸਕਦੀ ਹੈਗੀ। ਫਿਰ ਗੁਰੂ ਘਰ ਦੇ ਵਿੱਚ ਚਿੱਟਾ ਵੇਚਦਾ ਆਪਾਂ ਨੇ ਬੰਦਾ ਫੜ ਕੇ ਦਿੱਤਾ, ਕੋਈ ਛੋਟੀ ਗੱਲ ਤਾਂ ਹੈ ਨਹੀਂ ਗੀ ਇਹ, ਠੀਕ ਹੈ। ਇੱਕ ਪਾਸੇ ਤਾਂ ਕਹਿੰਦੇ ਕਿ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਇਹਨਾਂ ਦਾ, ਗੁਰੂ ਘਰਾਂ 'ਚ ਚਿੱਟਾ ਵਿਕ ਰਿਹਾ, ਅਸੀਂ ਵਿਦ ਪ੍ਰੂਫ ਦੇ ਰਹੇ ਹਾਂ, ਆ ਕੇ ਸਾਨੂੰ ਕਹਿ ਰਿਹਾ ਬਰਾਮਦੀ ਕਿੰਨੀ ਆ।
ਕੌਣ ਕਰੇ ਇਸ ਗੱਲ?
ਇਹ ਜਿਹੜੇ ਏ ਐਸ I ਸਾਹਿਬ, ਏ ਐਸ I ਸੀ, ਕੀ ਨਾਮ ਸੀ, ਮਿੱਠੂ ਸਿੰਘ ਜੀ, ਉਹ ਕਹਿੰਦੇ ਜੇ ਬਰਾਮਦੀ ਆ ਉਹ ਦਿਖਾਓ ਕਿੱਥੇ ਹੈਗੀ।
ਇਹ ਐਸਆਈ ਮਿੱਠੂ Singh ji, ਮਿੱਠੂ ਸਿੰਘ ਜੀ,
ਜਿਹੜੀ ਵੀਡੀਓ ਪਈਆਂ ਨੇ ਸਾਡੇ ਕੋਲੇ, ਬੰਦਾ ਮੰਨਿਆ, ਉਹਦੇ 'ਚ ਇਹਦੇ ਫੋਨ ਦਾ ਨੰਬਰ ਦਿਖ ਰਿਹਾ ਹੈਗਾ, ਇਹਦੀ ਗੱਡੀ ਦਿਖਦੀ ਹੈਗੀ, ਬੰਦੇ ਤੇ ਤੋਂ ਚਿੱਟਾ ਫੜ ਕੇ ਲੈ ਕੇ ਆ ਕੇ ਸਾਡੇ ਕੈਮਰੇ ਮੂਹਰੇ ਆ ਕੇ ਉਹਨੇ ਪੁੜੀ ਖੋਲੀ ਹੈਗੀ, ਕੋਈ ਵਿੱਚ ਕੱਟ ਨਹੀਂ ਹੈਗਾ। ਇਹਦੇ ਉੱਤੇ ਹੋਰ ਕੀ ਪ੍ਰੂਫ ਦੇ ਦਈਏ?
ਬਾਈ ਜੀ ਕੀ ਨਾਮ ਹੈ?
ਚਮਕੌਰ ਸਿੰਘ ਜੀ।
ਚਮਕੌਰ ਜੀ, ਅੱਜ ਜੋ ਇਹ ਸਾਰਾ ਕੁਝ ਹੋਇਆ ਹੈਗਾ, ਕੀ ਹਾਲਾਤ ਕਹੇ ਜਿਹੇ ਬਣੇ?
ਇਹ ਹਾਲਾਤ ਤਾਂ ਮਾੜੀ ਨੇ। ਦੇਖੋ ਜੀ, ਗ੍ਰੰਥੀ ਸਿੰਘ ਚਿੱਟਾ ਵੇਚ ਰਹੇ ਨੇ ਤਾਂ ਆਪਣੇ ਵਾਸਤੇ ਮਾੜੀ ਗੱਲ ਹੈ ਨਾ, ਤੇ ਸਰੇਆਮ ਵੇਚ ਰਹੇ ਸੀ, ਸਾਰੇ ਬਦਨਾਮ ਹੁੰਦੇ ਨੇ, ਸਾਰੀ ਮੰਡੀਰ ਨੂੰ ਵੇਚ ਰਹੇ, ਸਰੇਆਮ ਵੇਚ ਰਹੀ ਸੀ ਇਹ।
ਸਾਰੇ ਬਦਨਾਮ ਹੁੰਦੇ ਇਹਦੇ ਨਾਲ।
ਅਸੀਂ ਦੋ ਤਿੰਨ ਦਿਨਾਂ ਤੋਂ ਉਹਦੇ ਪਿੱਛੇ ਲੱਗੇ ਸੀ, ਸਾਨੂੰ ਅੱਜ ਪਤਾ ਲੱਗ ਗਿਆ ਤੇ ਉਹਨਾਂ ਨੂੰ ਫੜਿਆ। ਤੇ ਪੁਲਿਸ ਦੀ ਕੋਈ ਜ਼ਿਆਦਾ ਵਧੀਆ ਗੱਲ ਨਹੀਂ ਹੋਈ। ਮਿੱਠੂ ਸਿੰਘ ਐਸਆਈ ਆਏ ਸੀ, ਉਹਨਾਂ ਨੇ ਕੋਈ ਜ਼ਿਆਦਾ ਚੰਗੀ ਗੱਲ ਨਹੀਂ ਕੀਤੀ। ਉਹ ਧੱਕੇ ਨਾਲ ਲੈ ਕੇ ਗਏ ਨੇ ਖਿੱਚ ਕੇ। ਪਬਲਿਕ ਉਰੇ ਖੜੀ ਹੈ, ਉਹਨੂੰ ਪੁੱਛ ਗਿੱਛ ਕਰ ਰਹੀ ਹੈ ਵੀ ਤੇਰੇ ਨਾਲ ਦੇ ਬੰਦੇ ਦੱਸੋ। ਉਹ ਧੱਕਾਸ਼ਾਹੀ ਨਾਲ ਗੱਡੀ 'ਚ ਬਿਠਾ ਕੇ ਲੈ ਕੇ ਗਏ ਨੇ। ਉਹਨਾਂ ਨੂੰ ਰੋਕਿਆ ਵੀ ਗਿਆ ਵੀ ਤੁਸੀਂ ਇਹਨੂੰ ਉਤਾਰੋ, ਐ ਕਰੋ ਵੀ ਕੋਈ ਪ੍ਰਚਾਰ ਕਰੋ, ਉਹਨਾਂ ਨੇ ਕੁਝ ਨਹੀਂ ਕਿਹਾ।
ਕੀ ਲੱਗਦਾ ਕਾਰਵਾਈ ਹੋਊਗੀ ਹੁਣ?
ਕੋਈ ਕਾਰਵਾਈ ਨਹੀਂ ਹੋਣੀ ਇਹ ਤੇ, ਇਹ ਮੁੱਦਾ ਇੱਥੇ ਹੀ ਖਤਮ ਕਰ ਦਿੱਤਾ ਜਾਣਾ।
ਐਸਐਚਓ ਆਪ ਨਹੀਂ ਆਏ?
ਐਸਐਚਓ ਆਪ ਨਹੀਂ ਆਏ, ਉਹਨਾਂ ਨੇ ਮਿੱਠੂ ਸਿੰਘ ਨੂੰ ਭੇਜਿਆ ਸੀ, ਕਿ ਐਸਐਚ ਸਾਹਿਬ ਨੂੰ ਬੁਲਾਇਆ ਜਾਵੇ। ਐਸਐਸ ਪੂਰੀ ਤੇ ਉਹਨਾਂ ਨੂੰ ਕੋਈ ਨਹੀਂ ਬੁਲਾਇਆ।
ਫੋਨ ਵੀ ਕਰੇ ਗਏ ਨੇ ਐਸਐਚਓ ਸਾਹਿਬ ਨੂੰ?
ਫੋਨ ਵੀ ਕਰੇ ਨੇ ਬਾਬਾ ਜੀ ਨੇ, ਪਰ ਕੋਈ ਫੋਨ ਦਾ ਜਵਾਬ ਨਹੀਂ ਆਇਆ, ਚੱਕਿਆ ਨਹੀਂ ਗਿਆ ਉਹਨਾਂ ਤੋਂ ਫੋਨ।
ਕੀ ਮੰਗ ਕਰਦੇ ਹੋ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਕਿ ਨਸ਼ੇ ਦੇ ਉੱਪਰ ਜਿਹੜਾ ਹੈਗਾ ਸਾਡਾ ਅਹ, ਬਹੁਤ ਸਖਤ ਰਵੱਈਆ ਹੈਗਾ, ਨਸ਼ੇ ਵਾਲਾ ਕੋਈ ਵਿਅਕਤੀ ਬਖਸ਼ਿਆ ਨਹੀਂ ਜਾਊਗਾ, ਤਾਂ ਫਿਰ ਇਸ ਤਰ੍ਹਾਂ ਦੇ ਬ- ਬੰਦਿਆਂ ਨੂੰ ਬਚਾਉਣਾ ਕਿਸ ਤਰ੍ਹਾਂ ਸਮਝਦੇ ਹੋ?
ਅਸੀਂ ਤਾਂ ਕਹਿੰਦੇ ਜੀ ਸਖਤ ਕਾਰਵਾਈ ਹੋਵੇ, ਸਜ਼ਾ ਮਿਲੇ ਇਹਨੂੰ, ਪਰ ਸਾਨੂੰ ਇਹ ਲੱਗਦਾ ਵੀ ਇਹਨੂੰ ਸਜ਼ਾ ਨਹੀਂ ਮਿਲਣੀ ਜਿਹੜੇ ਹਿਸਾਬ ਨਾਲ।
ਸਾਹਿਬ ਨੂੰ ਅਪੀਲ ਕਰਦੇ ਹੋ ਕਿ ਉਹ ਦਿਵਾਉਣ ਸਜ਼ਾ?
ਅਸੀਂ ਅਪੀਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹਨੂੰ ਸਜ਼ਾ ਦਿਵਾਉਣ, ਪਰ ਜਿਹੜੇ ਹਿਸਾਬ ਨਾਲ ਏਐਸਆਈ ਮਿੱਠੂ ਸਿੰਘ ਲੈ ਕੇ ਗਏ ਨੇ ਖਿੱਚ ਕੇ, ਕੋਈ ਲੱਗਦਾ ਨਹੀਂ ਵੀ ਇਹ ਕਾਰਵਾਈ ਹੋਊਗੀ। ਉਹਨਾਂ ਨੇ ਆਪਦਾ ਜ਼ੋਰ ਅਜ਼ਮਾਇਸ਼ ਦਿਖਾਇਆ ਹੈ।
ਅਸੀਂ ਤਾਂ ਆਪ ਇਹੀ ਚਾਹੁੰਦੇ ਹਾਂ ਜੀ ਵੀ ਇਸ ਬੰਦੇ ਤੇ ਕਾਰਵਾਈ ਜਿਹੜੀ ਬਣਦੀ ਹੈ ਪੰਜਾਬ ਸਰਕਾਰ ਵੱਲੋਂ, ਉਹ ਹੋਣੀ ਚਾਹੀਦੀ ਹੈ, ਕਿਉਂਕਿ ਜਦ ਕਿ ਪੰਜਾਬ ਸਰਕਾਰ ਮੌਜੂਦਾ ਦੇਖੋ ਹੁਣ ਪਿੰਡਾਂ ਪਿੰਡਾਂ ਦੇ ਵਿੱਚ ਇਹ ਪੰਜਾਬ ਨਸ਼ਾ ਵਿਰੁੱਧ ਜੋ ਚਲਾ ਰਹੀ ਹੈ, ਵੀ ਇਹ ਵੀ ਫਿਰ ਆਪਾਂ ਨੂੰ ਜੇ ਇਹ ਤੇ ਕਾਰਵਾਈ ਨਾ ਹੋਈ, ਫਿਰ ਉਸ ਮੁਹਿੰਮ ਚਲਾਉਣ ਦਾ ਉਹਦਾ ਕੋਈ ਫਾਇਦਾ ਨਹੀਂ ਸਰਕਾਰ ਦਾ। ਸੋ ਅਸੀਂ ਮੰਗ ਕਰਦੇ, ਅਸੀਂ ਕਮੇਟੀ ਮੈਂਬਰ ਹਾਂ ਜੀ ਤੇ ਤਕਰੀਬਨ ਆਰਜੀ ਤੌਰ ਤੇ ਅਸੀਂ ਕੰਮ ਕਰ ਰਹੇ ਹਾਂ ਇੱਥੇ।
ਮੈਂਬਰ ਦੇ ਹੁਣ
ਇੱਥੇ ਕੋਈ ਨਾਲੇ ਵੀ ਅਸੀਂ ਕਹੀਏ ਵੀ ਕੋਈ ਪ੍ਰਧਾਨ।
ਸ਼ੱਕ ਹੈਗੀ ਸੀ ਪਹਿਲਾਂ ਵੀ ਇਸ ਤੇ?
ਦੇਖੋ, ਕੋਈ ਸ਼ੱਕ ਨਹੀਂ ਸੀ। ਵੈਸੇ ਇਹ ਸਾਡੇ ਲਈ ਵੀ ਦੋ ਮਹੀਨਿਆਂ ਤੋਂ ਸੇਵਾ ਨਿਭਾ ਰਹੇ ਸੀਗੇ, ਪਰ ਐਂ ਵੀ ਦੇਖੋ ਹੁਣ ਸਾਰੇ ਦਿਨ ਆਪਾਂ ਜੇ ਦੇਖੀਏ ਇਹਦੇ ਲਈ ਨਹੀਂ ਬੈਠਾ ਜਾਂਦਾ। ਅਸੀਂ ਆਪੋ ਆਪਦੇ ਕੰਮ ਧੰਦੇ ਵਾਲੇ ਬੰਦੇ ਆਂਗੇ ਸਾਰੇ, ਜਿੰਨਾ ਕੁ ਟਾਈਮ ਸਾਡੇ ਤੋਂ ਲੱਗਦਾ ਹੈ, ਅਸੀਂ ਇੱਥੇ ਹਾਜ਼ਰੀ ਲਵਾ ਕੇ ਜਾਂਦੇ ਸੀਗੇ, ਪਰ ਹੁਣ ਕਿਸੇ ਦੇ ਦਿਲ ਦਾ ਸਾਨੂੰ ਕੀ ਭੇਤ ਹੈ।
ਕੀ ਲੱਗਦਾ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਬਿਲਕੁਲ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ ਜੀ, ਬਿਲਕੁਲ।